ਸਾਥ ਦਿਓ, ਉਸ ਬੱਚੇ ਨੂੰ ਇਨਸਾਫ ਮਿਲੇ। ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ। ਆਹ ਟੈਂਪੂ, ਮੇਰੇ ਟੈਂਪੂ ਡਰਾਈਵਰ ਵੀ ਮੇਰੇ ਵੀਰ ਹੈਗੇ ਨੇ, ਇਹਨਾਂ ਅੱਗੇ ਵੀ ਬੇਨਤੀ ਹੈ ਕਿ ਸਾਰੇ ਜਾਣੇ ਯਾਰ ਸਾਥ ਦਿਓ, ਉਸ ਬੱਚੇ ਨੂੰ ਇਨਸਾਫ ਮਿਲ ਸਕੇ। ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ। ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ। ਹਰਵੀਰ ਦੇ ਕਾਤਲਾਂ ਨੂੰ ਫਾਂਸੀ ਦਿਓ। ਫਾਂਸੀ ਦਿਓ। ਹਰਵੀਰ ਦੇ ਕਾਤਲ ਨੂੰ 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 ਫਾਂਸੀ ਦੇ। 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 ਹਰਵੀਰ ਦੇ ਕਾਤਲ ਨੂੰ ਫਾਂਸੀ ਦੇ।
ਜਿਹੜਾ ਪੰਜਾਬੀਆਂ ਤੇ ਵੀ ਹਮਲੇ ਕਰਦੇ ਆ, ਉਹ ਹਮਲੇ ਵੀ ਬੰਦ ਹੋਣ। ਇਸ ਕਰਕੇ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਤੇ ਬੇਟਾ ਜਿਹੜਾ ਹਰਵੀਰ ਆ ਜਾਂ ਉਹ ਬਾਲੜੀ ਜਿਹਦੀ ਇੱਜ਼ਤ ਬਚ ਗਈ, ਕਿਸੇ ਤਰੀਕੇ ਨਾਲ ਬਚ ਗਈ।
ਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਇਸ ਘਿਨਾਉਣੇ ਅਪਰਾਧ ਦੇ ਵਿੱਚ ਹੋਇਆ ਜੋ?
ਦੇਖੋ, ਮੈਂ ਹੁਣੇ ਹੁਣੇ ਆਪਣੇ ਸ਼ਬਦਾਂ ਦੇ ਵਿੱਚ ਆਪਣਾ ਬਿਆਨ ਜਾਰੀ ਕੀਤਾ ਹੈ ਤੇ ਮੈਂ ਜਿਹੜੀ ਗੱਲ ਵਿੱਚੋਂ ਮੇਰੀ ਗੱਲ ਰਹਿ ਗਈ ਸੀ, ਉਹਦੇ ਵਿੱਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਦਰਿੰਦਾ ਆ, ਇਹਦੇ ਵਾਸਤੇ ਫਾਸਟ ਟਰੈਕ ਅਦਾਲਤ ਇੱਕ ਕਾਇਮ ਕੀਤੀ ਜਾਵੇ। ਇੱਕ ਸਪੈਸ਼ਲ ਜੱਜ ਸਾਹਿਬ ਜਿਹੜੇ ਨੇ, ਉਹਨਾਂ ਦਾ ਪੀਠ ਜਿਹੜਾ ਉਹਨੂੰ ਸਥਾਪਿਤ ਕੀਤਾ ਜਾਵੇ ਤੇ ਚੰਦ ਦਿਨਾਂ ਦੇ ਵਿੱਚ ਹੀ ਇਹ ਜਿਹੜਾ ਪ੍ਰਵਾਸੀ ਮਜ਼ਦੂਰ ਹੈਗਾ, ਜਿਹਨੇ ਕਾਂਡ ਕੀਤਾ, ਹਰਵੀਰ ਦਾ ਕਤਲ ਕੀਤਾ, ਉਹਦਾ ਰੇਪ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਦੇ ਕੇ ਤੇ ਲੋਕਾਂ ਨੂੰ ਮੈਂ ਸਮਝਦਾ ਕਿ ਉਹਦੀ ਲਾਸ਼ ਜਿਹੜੀ ਆ ਕਿਸੇ ਚੌਂਕ 'ਚ ਲਟਕਾਈ ਜਾਏ ਤਾਂ ਕਿ ਬਾਕੀਆਂ ਨੂੰ ਵੀ ਇਹ ਸਬਕ ਹੋ ਜਾਏ। ਬਸ ਮੈਂ ਇੰਨੀ ਗੱਲ ਮੇਰੀ ਰਹਿ ਗਈ ਸੀ ਕਿ ਫਾਸਟ ਟਰੈਕ ਅਦਾਲਤ ਕਾਇਮ ਹੋਣੀ ਚਾਹੀਦੀ ਆ ਤਾਂ ਕਿ ਬੱਚੇ ਨੂੰ ਛੇਤੀ ਇਨਸਾਫ ਮਿਲ ਸਕੇ।
ਧੰਨਵਾਦ ਪ੍ਰਧਾਨ ਜੀ।